ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਦੀ ਯਾਤਰਾ ਦੇ ਦੌਰਾਨ ਆਪ ਜੀ ਨੇ ਬਹੁਤ ਸਾਰੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕੀਤੇ ਨੇ ਤੇ ਹੁਣ ਆਪ ਜੀ ਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਉਸ ਸਥਾਨ ਦੀ ਜਿੱਥੋਂ ਅੰਮ੍ਰਿਤ ਵੇਲੇ ਗਾਗਰ ਜੋ ਹੈ, ਗਾਗਰ ਸਾਗਰ ਦੀ ਸੇਵਾ ਜੋ ਹੁੰਦੀ ਹੈ, ਜੋ ਗਾਗਰ ਦਾ ਮਾਰਗ ਹੈ, ਜਿੱਥੋਂ ਗਾਗਰ ਲੈ ਕਰਕੇ ਗੁਰੂ ਪਾਤਸ਼ਾਹ ਜੀ ਦੇ ਸਿੰਘ, ਸਿੰਘਣੀਆਂ, ਸਿੱਖ ਸਾਰੇ ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲਦੇ ਹੋਏ ਅੰਮ੍ਰਿਤ ਵੇਲੇ ਤਿੰਨ ਵਜੇ ਉੱਠ ਕਰਕੇ ਨਾਮ ਜਪਦੇ ਹੋਏ ਇਸ ਜਗ੍ਹਾ ਦੇ ਉੱਤੋਂ ਗਾਗਰ ਜਿਹੜੀ ਹੈ ਉਹ ਭਰ ਕੇ ਲੈ ਕੇ ਹਜ਼ੂਰ ਸਾਹਿਬ ਜਾਂਦੇ ਨੇ ਤੇ ਉਸ ਦੇ ਨਾਲ ਗੁਰੂ ਮਹਾਰਾਜ ਜੀ ਦੇ ਸ਼ਸਤਰਾਂ ਦੀ ਸੇਵਾ ਹੁੰਦੀ ਹੈ। ਸੰਗਤ ਜੀ, ਰਾਤ ਨੂੰ ਹਨੇਰਾ ਜ਼ਿਆਦਾ ਹੋਣ ਕਾਰਨ, ਕਿਉਂਕਿ ਅੰਮ੍ਰਿਤ ਵੇਲੇ ਤਿੰਨ ਵਜੇ ਬਹੁਤ ਜ਼ਿਆਦਾ ਹਨੇਰਾ ਹੁੰਦਾ ਹੈ, ਉਸ ਵੇਲੇ ਆਪ ਜੀ ਨੂੰ ਖੁੱਲ੍ਹੇ ਦਰਸ਼ਨ ਨਹੀਂ ਹੋ ਸਕਦੇ। ਇਸ ਕਰਕੇ ਹੁਣ ਅਸੀਂ ਕੋਸ਼ਿਸ਼ ਕੀਤੀ ਹੈ ਕਿ ਆਪ ਜੀ ਨੂੰ ਖੁੱਲ੍ਹੇ ਦਰਸ਼ਨ ਕਰਾਏ ਜਾਣ ਤਾਂ ਕਿ ਆਪ ਜੀ ਲਾਈਟ ਦੇ ਵਿੱਚ, ਰੋਸ਼ਨੀ ਦੇ ਵਿੱਚ ਦੇਖ ਸਕੋ ਕਿ ਜਿੱਥੇ ਗਾਗਰ ਦੀ ਸੇਵਾ ਹੁੰਦੀ ਹੈ ਉਸ ਸਥਾਨ ਦੇ ਉੱਤੇ ਕਿਤਨਾ ਰਮਣੀਕ ਜਗ੍ਹਾ ਹੈ, ਕਿਤਨਾ ਸੁੰਦਰ ਸਥਾਨ ਹੈ। ਗੁਰਦੁਆਰਾ ਸਾਹਿਬ ਉੱਪਰ ਸੁਭਾਇਮਾਨ ਹੈ। ਸੰਗਤਾਂ ਇੱਥੇ ਸ਼ਰਧਾ ਦੇ ਨਾਲ ਆ ਕਰਕੇ ਨਤਮਸਤਕ ਹੁੰਦੀਆਂ ਨੇ, ਗੁਰੂ ਦੀ ਹਾਜ਼ਰੀ ਭਰਦੀਆਂ ਨੇ ਤੇ ਗੁਰੂ ਦੇ ਦਰ ਦੇ ਉੱਤੇ ਆ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਇਸ ਜਗ੍ਹਾ ਦੇ ਉੱਤੇ ਥੋੜ੍ਹੇ ਥੋੜ੍ਹੇ ਸਥਾਨ ਦੇ ਉੱਤੇ ਕੁਝ ਐਸੇ ਸਥਾਨ ਬਣੇ ਨੇ ਜਿੱਥੇ ਪੁਰਾਤਨ ਸਿੰਘਾਂ ਨੇ ਆਪਣੀ ਭਗਤੀ ਕੀਤੀ ਹੈ, ਬੰਦਗੀ ਕੀਤੀ ਹੈ, ਸਾਧੂਆਂ ਨੇ, ਮਹਾਂਪੁਰਸ਼ਾਂ ਨੇ। ਤੇ ਐਸੇ ਸਥਾਨ ਨੂੰ ਅਸੀਂ ਜਦੋਂ ਦੇਖਦੇ ਹਾਂ ਤਾਂ ਐਸੇ ਸਥਾਨ ਨੂੰ ਦੇਖ ਕਰਕੇ ਸਾਨੂੰ ਸਾਡਾ ਗੁਰੂ ਯਾਦ ਆਉਂਦਾ ਹੈ।
ਇਹ ਗਾਗਰ ਕੁੰਡ ਵਾਲਾ ਸਥਾਨ ਹੈ ਜਿੱਥੋਂ ਗਾਗਰ ਭਰ ਕੇ ਹਜ਼ੂਰ ਸਾਹਿਬ ਨਾਂਦੇੜ ਸੱਚਖੰਡ ਲੈ ਕੇ ਜਾਂਦੇ ਨੇ। ਅੰਮ੍ਰਿਤ ਵੇਲੇ ਸੰਗਤਾਂ ਆਉਂਦੀਆਂ ਨੇ, ਦਰਸ਼ਨ ਕਰਦੀਆਂ ਨੇ, ਸੰਗਤ ਆਨੰਦ ਲੈਂਦੀ ਹੈ। ਕਿੰਨਾ ਰਮਣੀਕ ਸਥਾਨ ਹੈ। ਇਸੇ ਜਗ੍ਹਾ ਤੇ ਹੀ ਮਹਾਂਪੁਰਸ਼ ਯੋਗ ਜਿਹੜੇ ਨੇ ਉਹ ਭਗਤੀ ਕਰਦੇ ਨੇ, ਆ ਕਰਕੇ ਆਪਣੇ ਮਨ ਨੂੰ ਇਕਾਗਰ ਕਰਦੇ ਨੇ, ਮਨ ਚਿੱਤ ਕਰਕੇ ਇਸ ਜਗ੍ਹਾ ਦੇ ਉੱਤੇ ਆਪਣੇ ਆਪ ਦੀ ਸਾਧਨਾ ਕਰਦੇ ਨੇ, ਮਨ ਦੀ ਸਾਧਨਾ ਕਰਦੇ ਨੇ। ਮਨ ਦੀ ਸਾਧਨਾ ਕਰਨ ਤੋਂ ਬਾਅਦ ਫਿਰ ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਜਾ ਕੇ ਨਿਵਾਸ ਕਰਦੇ ਨੇ। ਇਹ ਉਹ ਜਗ੍ਹਾ ਹੈ ਜਿੱਥੇ ਕਹਿੰਦੇ ਨੇ ਕਿ ਬਾਬਾ ਅਤਰ ਸਿੰਘ ਜੀ ਆ ਕਰਕੇ ਤਪੱਸਿਆ ਕਰਦੇ ਸਨ। ਸਾਰੀਆਂ ਹੀ ਜਿੰਨੀਆਂ ਵੀ ਜਗ੍ਹਾਵਾਂ ਨੇ, ਉਨੀਆਂ ਜਗ੍ਹਾ ਬਿਲਕੁਲ ਹੀ ਤਪ ਦੇ ਨਾਲ ਭਰਪੂਰ ਨੇ, ਸੱਤ ਦੇ ਨਾਲ ਭਰਪੂਰ ਨੇ। ਹਰ ਜਗ੍ਹਾ ਹੀ ਭਗਤੀ ਦਾ ਇੱਥੇ ਸੋਮਾ ਹੈ ਤੇ ਸਾਰੇ ਜੀਵਨ ਦੇ ਜੰਜਾਲਾਂ ਨੂੰ ਛੱਡ ਕਰਕੇ ਇੱਥੇ ਆ ਕੇ ਭਗਤੀ ਕਰਨੀ ਚਾਹੀਦੀ ਹੈ। ਜਦੋਂ ਵੀ ਸਮਾਂ ਮਿਲੇ, ਦੋ ਚਾਰ ਦਿਨ ਆਪਣਾ ਸਮਾਂ ਕੱਢ ਕੇ ਜ਼ਰੂਰ ਇੱਥੇ ਆਓ, ਭਗਤੀ ਕਰੋ ਤੇ ਆਪਣੇ ਜੀਵਨ ਨੂੰ ਸਫਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।